ਚੱਲ ਬਹਿ ਉੱਥੇ ਹੁਣ।
ਬਹਿ ਜਾ ਉੱਥੇ। ਤਾਂ ਹੋ ਜਾ।
ਆ ਲੈ ਫੜ ਲੱਲਾ ਕੰਬਲ। ਜਦੋਂ ਸੱਸ ਮਾਂ ਕਵੇ ਨਾ, ਉਹਦੀ ਮੰਨ ਲੈਣੀ ਚਾਹੀਦੀ ਆ। ਚੰਗਾ ਮਰਜ਼ੀਆਂ ਕਰਦੀਆਂ ਜੇ ਆਪਣੀਆਂ, ਹੁਣ ਮੱਥੇ ਨੂੰ ਹੱਥ ਮਾਰ ਕੇ ਤੇ ਰੋ। ਉਦਾਂ ਦੀ ਭੂਆ ਜਿਹੜੀ ਹਜੇ ਉਦੋਂ ਕਹਿਣ ਡਈ ਸੀ ਵੀ ਛੇਤੀ ਛੇਤੀ ਮੇਰੇ ਕੋਲ ਆ ਜਾ, ਨਹੀਂ ਜੇ ਤੈਨੂੰ ਮੈਂ ਡੱਕਦੀ ਹਾਂ ਤੇ ਤੇਰੇ ਫਾਇਦੇ ਵਾਸਤੇ ਡੱਕਦੀ ਹਾਂ।
ਮੰਮੀ ਬਸ ਕਰੋ, ਮੈਂ ਤੇ ਅੱਗੇ ਬੜੀ ਦੁਖੀ ਆ।
ਦੁਖੀ ਆ? ਸਾਡਾ ਤੇ ਰਿਹਾ ਕੁਛ ਨਹੀਂ ਤੇ ਤੂੰ ਹੁਣ ਰੋ ਕੇ ਸੱਚੀ ਹੋ ਚੱਲੀ ਆ।
ਉਹ ਚੱਲ ਮੰਮੀ ਬਸ ਕਰੋ ਹੁਣ, ਕੀ ਕੱਢਣਾ ਗੱਲਾਂ ਚੋਂ।
ਗੱਲਾਂ 'ਚ ਕਿਉਂ ਨਾ ਕੱਢਾਂ ਮੈਂ, ਜਦੋਂ ਮੈਨੂੰ ਸਮਝਾਉਂਦੀ ਹਾਂ ਵੀ ਤੂੰ ਕੰਮ ਕਰ ਹੀ ਨਾ, ਬਿਲਕੁਲ ਮੰਜੀ ਤੇ ਰਹਿ, ਇਹ ਮੇਰੀ ਮੰਨੀ ਨਹੀਂ। ਜੇ ਮੰਨ ਲੈਂਦੀ ਆਹ ਦਿਨ ਨਹੀਂ ਵੇਖਣੇ ਆਉਣੇ।
ਦੱਸ ਮੰਮੀ, ਕੌਣ ਚਾਹੁੰਦਾ ਵਾ ਏਦਾਂ ਹੋਵੇ ਕਿਸੇ ਦੇ ਨਾਲ?
ਉਹ ਚੱਲ ਕੋਈ ਗੱਲ ਨਹੀਂ, ਹੁਣ ਜੋ ਹੋਣਾ ਹੀ ਹੋ ਗਿਆ, ਹੁਣ ਕੋਈ ਫਾਇਦਾ ਇਹ ਗੱਲਾਂ ਕਰਨ ਦਾ ਮੰਮੀ?
ਜੇ ਮੈਂ ਉਦਣ ਇਹਦੀ ਚਾਚੀ ਵੱਲ ਗਈ, ਇਹ ਪੁੱਜ ਕੇ ਮੇਰੇ ਨਾਲ ਗਈ, ਅਗਲੀ ਬਿਟਰ ਬਿਟਰ ਵੇਂਦੀ ਸੀਗੀ। ਕੀ ਪਤਾ ਹੁਣ ਸਾਡੇ ਘਰ ਚ ਨਜ਼ਰ ਹੀ ਨੀ ਲੱਗੀ ਉਹਦੀ।
ਲੈ ਮੰਮੀ, ਤੇਰਾ ਦਿਮਾਗ ਖਰਾਬ ਆ, ਇਹੋ ਜਿਹੀਆਂ ਗੱਲਾਂ ਸੋਚੀ ਜਾਨੀ।
ਮੈਂ ਬੜਾ ਕੁਛ ਸੋਚੀਦਾ ਵਾ, ਸਿਆਣੇ ਬੰਦੇ ਜਿਹੜੀ ਗੱਲ ਕਹਿਣ ਉਹ ਮੰਨ ਲੈਣੀ ਚਾਹੀਦੀ ਆ।
ਆਵੇਂ।
ਤੁਸੀਂ ਤੇ ਨਿਆਣੇ ਜੇ, ਤੁਹਾਨੂੰ ਤੇ ਇੰਨੀ ਨਹੀਂ ਸਮਝ।
ਤੇ ਹੁਣ ਤੂੰ ਟਾਈਮ ਵੇਖ ਵੀ ਟਾਈਮ ਕਿਹੜਾ ਵਾ, ਤੂੰ ਫਿਰ ਉਹ ਗੱਲ ਕਰਨੀ।
ਦੱਸ ਹਾਂ, ਮੈਨੂੰ ਬੜੀ ਹੁਣੇ ਬੁਰੀ ਲੱਗਣ ਡਈ ਓ। ਮੈਂ ਤਾਂ ਨਹੀਂ ਹਾਂ ਕਿਤੇ ਮਹਾਰਾਜ ਨੇ ਸੁਣੀ ਆ, ਭਰੀ ਝੋਲੀ ਉੱਠੂਗੀ।
ਉਹ ਮੰਮੀ ਚੁੱਪ ਕਰ।
ਮੈਨੂੰ ਕੀ ਪਤਾ ਸੀ ਅੰਤਰੀ ਸੱਖਣੀ ਹੋ ਜਾਣੀ ਆ।
ਉਹ ਚੱਲ ਮੰਮੀ, ਜੋ ਹੋਣਾ ਹੀ ਹੋ ਗਿਆ ਵਾ, ਚੁੱਪ ਕਰੋ ਹੁਣ ਤੁਸੀਂ। ਕਿਉਂ ਤੁਸੀਂ ਵੇਖੋ ਟਾਈਮ ਵੇਖੋ ਕਿੱਦਾਂ ਦਾ ਵਾ।
ਵੇ ਪੁੱਤ, ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ। ਇਹ ਮਹਾਰਾਜ ਨੇ ਘੜੀ ਘੜੀ ਨਹੀਂ ਚੀਜ਼ਾਂ ਦੇਣੀਆਂ ਹੁੰਦੀਆਂ, ਜੇ ਦਿੱਤੀਆਂ ਸੀ ਤੁਹਾਨੂੰ ਸਾਂਭਣ ਦਾ ਸਾਡਾ ਫਰਜ਼ ਬਣਦਾ ਸੀ।
ਉਹ ਚੱਲ ਕੋਈ ਨਹੀਂ, ਸੁਣ ਲੂਗਾ ਮਹਾਰਾਜ ਫੇਰ।
ਇਹ ਪਰ ਇਹ ਕੁੜੀ ਨੇ ਨਹੀਂ ਮੇਰੀ ਮੰਨੀ, ਆਪਣੀਆਂ ਮਰਜ਼ੀਆਂ ਹੀ ਕਰ ਕਰ ਖੱਪ ਗਈ। ਜਿੱਥੇ ਨਹੀਂ ਕਹਿਣਾ ਉੱਥੇ ਵੀ ਇਹਨੇ ਮੇਰੇ ਨਾਲ ਤੁਰਨਾ।
ਉਹ ਮੰਮੀ ਕਿਤੇ ਨਹੀਂ ਗਈ, ਕਦੋਂ ਗਈ ਆ ਕਿਤੇ? ਇੱਕੋ ਵਾਰੀ ਵਿਚਾਰੀ ਹੋ ਕੇ ਆਈ ਆ ਹੁਣ, ਤੇ ਤੁਸੀਂ ਐਵੇਂ ਕਹੀ ਜਾਂਦੇ ਹੋ।
ਮੈਂ ਜਦੋਂ ਮੈਂ ਡੱਕਦੀ ਹਾਂ, ਕੀ ਲੋੜ ਸੀ ਬਾਥਰੂਮਾਂ 'ਚ ਜਾਣ ਦੀ? ਕੀ ਗੱਲ, ਮੈਂ ਮਰ ਗਈ ਹਾਂ? ਮੈਂ ਨਹੀਂ ਕੰਮ ਕਰ ਸਕਦੀ?
ਉਹ ਚੱਲ ਅੱਗੇ ਵੀ ਤਾਂ ਮਾੜਾ ਮੋਟਾ ਕਰਦੀ ਸੀਗੀ।
ਤੇ ਜੇ ਕਰਦੀ ਸੀ ਤੇ ਡੱਕਦੀ ਵੀ ਹਾਂ। ਤੂੰ ਵੀ ਉਹਦੀਆਂ ਸਪੋਰਟਾਂ ਦੇਣ ਡੈ ਪੋ ਹੁਣ।
ਉਹ ਮੈਂ ਸਪੋਰਟ ਨਹੀਂ ਕਰਨਾ, ਮੈਂ ਤੁਹਾਨੂੰ ਕਹਿਣਾ ਵੀ ਹੁਣ ਤੁਸੀਂ ਟਾਈਮ ਵੇਖੋ ਕਿੱਦਾਂ ਦਾ ਵਾ, ਤੁਸੀਂ ਫਿਰ ਉਹ ਗੱਲ ਕਰੀ ਜਾਂਦੇ ਹੋ।
ਅੱਛਾ, ਹੁਣ ਮੈਨੂੰ ਆਖਾਂ ਹੀ ਕੱਖ ਨਾ, ਜਿਹੜੀਆਂ ਮਰਜ਼ੀਆਂ ਕੀਤੀਆਂ ਨਾ ਉਹਨਾਂ ਦੀ ਇਹਨੂੰ ਹੁਣ ਸਜ਼ਾ ਭੁਗਤਣੀ ਪੈਣੀ ਆ।
ਉਹ ਚੱਲ ਤੁਸੀਂ ਮੇਰੀ ਗੱਲ ਛੱਡੋ, ਤੁਸੀਂ ਜਾਓ, ਦਸ ਮਿੰਟ ਰਹਿਣ ਦਿਓ ਉਹਨੂੰ ਬਹਿ ਲੈਣ ਦਿਓ।
ਦਸ ਮਿੰਟ ਰਹਿਣ ਦੋ।
ਜਾਓ ਚਲ ਜਾਓ।
ਮੇਰਾ ਤਾਂ ਜੀ ਕਹਿੰਦਾ ਇਹਦੀ ਭੂਆ ਨੂੰ ਫੋਨ ਲਾ ਕੇ ਕਵਾਂ ਵੀ ਕੋਈ ਥੋੜੀ ਬਹੁਤੀ ਇਹਨੂੰ ਮੱਤ ਦੇ ਛੱਡਣੀ ਸੀ।
ਓਏ ਮੰਮੀ, ਤੈਨੂੰ ਮੈਂ ਕਹਿੰਦਾ ਜਾਓ ਤੁਸੀਂ ਦਸ ਮਿੰਟ ਬਾਅਦ।
ਬਾਹਰ ਜਾਓ, ਬਾਹਰ ਜਾਓ।
ਆਹੋ।
ਮੈਨੂੰ ਤਾਂ ਨਾ ਜ਼ਹਿਰ ਵਿਖਾਈ ਦੇਣ ਡਈ ਆ, ਮੈਨੂੰ ਹੁਣ ਇਹ ਚੰਗੀ ਨਹੀਂ ਲੱਗਣ ਡਈ ਹੈਗੀ।
ਉਹ ਮੰਮੀ ਮੇਰੀ ਗੱਲ ਸੁਣ, ਜਿੱਥੋਂ ਆਈ ਆ ਉਹਨਾਂ ਨੇ ਮੱਤ ਦੇ ਕੇ ਘਲਾਇਆ ਵਾ, ਪੜ੍ਹੀ ਲਿਖੀ ਆ, ਕੰਮ ਕਾਰ ਸਾਰਾ ਕਰਦੀ ਆ, ਠੀਕ ਆ, ਰੋਟੀ ਪਾਣੀ ਤੁਹਾਨੂੰ ਟਾਈਮ ਨਾਲ ਦਿੰਦੀ ਸੀ, ਹੋਰ ਕੀ ਇੱਥੇ ਕੀ ਅਨਪੜ੍ਹਾਂ ਵਾਲੀ ਕੀ ਗੱਲ ਆ?
ਵੇ ਮੇਰੀ ਸੁਣ ਗੱਲ, ਜੇ ਸਿਆਣੀ ਸਮਝਦਾਰ ਹੁੰਦੀ ਨਾ ਤੇ ਸੱਸ ਮਾਂ ਦੀ ਮੰਨ ਲੈਂਦੀ, ਮੰਨੀ ਤੇ ਇਹਨੇ ਇੱਕ ਵੀ ਨੀ ਗੀ, ਉਹਨੂੰ ਕਿਹਾ ਨੀ ਤੂੰ ਆਂਦਾ।
ਉਹ ਮੰਮੀ ਮੰਨਦੀ ਤੇ ਰਹੀ ਆ ਤੁਹਾਡੀ, ਕਿਹੜੀ ਗੱਲ ਨਹੀਂ ਮੰਨਦੀ ਰਹੀ? ਉਹਨੇ ਕਿਹੜਾ ਕੋਈ ਇਹੋ ਜਿਹਾ ਕੰਮ ਕੀਤਾ? ਕੰਮ ਹੀ ਕਰਨ ਦੀ, ਉਹ ਕੀ ਕਰਨ ਦੀ?
ਵੇ ਆਹ ਕਿਹੜਾ ਚੰਦ ਚਾੜਤਾ ਵਾ ਹੁਣ, ਇਹਦੇ ਵੱਲ ਵੇਖ।
ਉਹ ਚੱਲ ਛੱਡੋ ਹੁਣ, ਜੋ ਹੁਣ ਆਹੀ ਹੋ ਗਿਆ ਵਾ, ਹੁਣ ਨਾ ਕਰੋ ਬਾਰ-ਬਾਰ ਉਹੋ ਜਿਹੀਆਂ ਗੱਲਾਂ।
ਜੇ ਰੱਬ ਨੇ ਇੱਕ ਵਾਰੀ ਸੋਹਣੀ ਲਈ ਸੀ ਤੇ ਕਿਤੇ ਮੇਰੀ ਮੰਨ ਲੈਂਦੀ, ਕਿਤੇ ਡੋਲਾ ਮੰਜੇ ਤੇ ਬੈਠਾ ਰਹਿੰਦਾ।
ਉਹ ਕੋਈ ਗੱਲ ਨਹੀਂ, ਅੱਗੇ ਦੁਖੀ ਆ ਉਹ, ਤੁਸੀਂ ਤਾਂ ਹੋਰ ਦੁਖੀ ਕਰੀ ਜਾਂਦੇ ਹੋ।
ਦੁਖੀ ਆ ਤੇ ਰਹੇ ਦੁਖੀ, ਮੈਨੂੰ ਨੀ ਇਹ ਚੰਗੀ ਲੱਗਦੀ ਹੈਗੀ। ਤੇਰੇ ਦਿਲ 'ਚ ਇਹ ਨਾ ਵੀ ਮੈਨੂੰ ਇਹ ਚੰਗੀ ਲੱਗਦੀ।
ਮਤਲਬ ਤੁਸੀਂ ਨਹੀਂ ਆਖੇ ਲੱਗਣਾ ਹੁਣ ਨਾ।
ਹਾਂ, ਮੈਂ ਨੀ ਆਖੇ ਲੱਗਣਾ, ਮੈਨੂੰ ਤਾਂ ਬਸ ਪੋਤਾ ਪੋਤੀ ਚਾਹੀਦਾ ਹੈ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਕੋਈ ਨਹੀਂ, ਉਹ ਸੁਣ ਲੂਗਾ ਬਾਬਾ ਫਿਰ, ਕੋਈ ਨਹੀਂ,
ਹਾਂ, ਇਹਦੇ ਮੂੰਹ ਵੱਲ ਮੈਂ ਵੇਖ ਕੇ ਚੱਟਣਾ।
ਕੋਈ ਗੱਲ ਨਹੀਂ, ਹੋ ਜਾਊਗਾ, ਤੁਸੀਂ ਬਾਬਾ ਆਪੇ ਕਿਰਪਾ ਕਰੂਗਾ, ਕੋਈ ਗੱਲ ਨਹੀਂ।
ਵੇ ਤੂੰ ਤਾਂ ਕਹਿਤਾ ਵਾ ਕੋਈ ਗੱਲ ਨਹੀਂ, ਮੈਨੂੰ ਪੁੱਛ ਕੇ ਵੇਖ। ਵੇ ਮੈਂ ਕਈ ਸੁਪਨੇ ਸੋਚੇ ਸੀ, ਵੇ ਕਈ ਰੀਝਾਂ ਸੀ ਮਨ 'ਚ, ਮੇਰੀਆਂ ਤੇ ਰੀਝਾਂ ਦਿਲ ਦੀਆਂ ਦਿਲ 'ਚ ਹੀ ਰਹਿ ਗਈਆਂ ਨੇ।
ਮੰਮੀ ਆ ਮੈਂ ਤੁਹਾਡੇ ਅੱਗੇ ਹੱਥ ਜੋੜਨੀ ਆ, ਮੈਂ ਤੇ ਅੱਗੇ ਬੜੀ ਦੁਖੀ ਆ, ਮੈਨੂੰ ਹੋਰ ਨਾ ਹਾਂ ਦੁਖੀ ਕਰੋ। ਮੈਂ ਤੇ ਪਛਤਾਉਣ ਡਈ ਆ ਉਹ ਵੇਲੇ ਨੂੰ ਮੈਂ ਕਿਉਂ ਉੱਧਰ ਚਲ ਗਈ ਹਾਂ। ਹੁਣ ਜੇ ਬਾਬਾ ਕਿਤੇ ਸੁਣੂਗਾ, ਮੈਂ ਤੇ ਹਰ ਗੱਲ ਤੁਹਾਡੀ ਮੰਨੂਗੀ, ਤੁਹਾਡੇ ਤੋਂ ਪੁੱਛੇ ਬਗੈਰ ਮੈਂ ਪੈਰ ਨਾ ਪੁੱਟੂਗੀ ਕਿਤੇ।
ਅੱਛਾ, ਹੁਣ ਤੂੰ ਹਾਂ ਗੱਲਾਂ ਕਹਿੰਦੀ ਤੇ ਜੇ ਪਹਿਲਾਂ ਹੀ ਮੰਨ ਲੈਂਦੀ।
ਮੰਮੀ ਮੈਨੂੰ ਥੋੜਾ ਪਤਾ ਹੀ ਆ ਕੰਮ ਹੋਣਾ ਵਾ।
ਚੱਲ ਹੁਣ ਬਹਿ ਕੇ ਨਾ ਤੇ ਰੋ ਆਪਣੀ ਕਿਸਮਤ ਨੂੰ, ਜਿੱਦਾਂ ਦੀ ਤੇਰੀ ਨੀਤ ਆ ਉਦਾਂ ਦਾ ਤੈਨੂੰ ਫਲ ਮਿਲ ਗਿਆ ਈ।
ਵੇਖ ਲਓ ਸਨੀ, ਮੰਮੀ ਕਿੰਨੀਆਂ ਗੱਲਾਂ ਕਰਕੇ ਗਏ ਆ। ਦੱਸ ਮੈਂ ਚਾਹੁੰਦੀ ਸੀ ਵੀ ਏਦਾਂ ਹੋਵੇ।
ਤੇ ਸਰਨ ਮੇਰੀ ਗੱਲ ਸੁਣ, ਚਾਹੁੰਦੇ ਤੇ ਉਹ ਵੀ ਨਹੀਂ ਹੈ ਨਾ। ਤੈਨੂੰ ਕਿੰਨਾ ਮਨਾ ਕਰਦਾ ਰਿਹਾ, ਮੈਂ ਵੀ ਮਨਾ ਕਰਦਾ ਰਿਹਾ, ਮੰਮੀ ਹੁਣੀ ਵੀ ਮਨਾ ਕਰਦੇ ਰਹੇ ਕਿ ਨਾ ਕਰ ਕੰਮ, ਨਾ ਕਰ, ਪਰ ਤੂੰ ਆਖੇ ਨਹੀਂ ਲੱਗਦੀ। ਠੀਕ ਆ, ਹੁਣ ਉਹ ਸੱਚੀਆਂ ਹੀ ਡੇ ਆ ਸੁਣਾਉਣ।
ਮੈਂ ਤੇ ਲਾਗੋਂ ਮਾੜਾ ਮੋਟਾ ਕਰ ਦਿੰਦੀ ਹਾਂ ਤੇ ਚੱਲ ਮੰਮੀ ਇਕੱਲੇ ਲੱਗੇ ਰਹਿੰਦੇ ਆ ਨਾ, ਉਹ ਵੀ ਕੋਲੇ ਚਲ ਜਾਂਦੀ ਆ।
ਚੱਲ ਕੋਈ ਗੱਲ ਨਹੀਂ, ਹੁਣ ਇਦਾਂ ਵਾ ਕਿ ਤੂੰ ਰੈਸਟ ਕਰ, ਠੀਕ ਆ, ਤੇ ਦਿਮਾਗ ਠੰਡਾ ਰੱਖ, ਰੈਸਟ ਕਰ ਤੂੰ।
ਪਤਾ ਨਹੀਂ ਸਾਡੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ ਏ। ਮੈਨੂੰ ਤਾਂ ਇੰਜ ਸ਼ੱਕ ਪੈਂਦਾ ਜਿੱਦਾਂ ਜੀਵਨ ਨੇ ਕੋਹੇ ਦੇ ਸਿਰ 'ਚ ਹੀ ਕਰਕੇ ਪਾ ਛੱਡਿਆ ਹੁੰਦਾ। ਮੇਰੇ ਨਾ ਕਿਤੇ ਰੱਬ ਨੇ ਸੁਪਨੇ ਪੂਰੇ ਹੋਣ ਹੀ ਨਹੀਂ ਦਿੱਤੇ ਹੈਗੇ। ਕੀ ਕਰਾਂ, ਸੜ ਗਈ ਕਿਸਮਤ ਮੇਰੀ ਤੇ।
ਮੰਮੀ ਕੀ ਹੋ ਗਿਆ ਤੁਹਾਨੂੰ? ਐਵੇਂ ਰੌਲਾ ਪਾਈ ਜਾਂਦੇ ਇਹ ਚ ਭਾਬੀ ਵਿਚਾਰੀ ਦਾ ਕੀ ਕਸੂਰ? ਉਹਨਾਂ ਦੇ ਦੁਆਲੇ ਕਿਹੜੀ ਗੱਲੋਂ ਹੋਏ ਹੋ ਤੁਸੀਂ?
ਨੀ ਬੰਦਿਆਂ ਵਾਂਗੂ ਨਹੀਂ ਬਹਿੰਦੀ।
ਮੰਮੀ ਤੁਹਾਡੀ ਸਭ ਤੋਂ ਮਾੜੀ ਆਦਤ ਆ, ਤੁਹਾਡੀ ਇੰਨੀ ਮਾੜੀ ਨੀਤ ਵਾ ਨਾ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਵਾ ਫਿਰ।
ਅੱਛਾ ਅੱਛਾ, ਨਹੀਂ ਮੇਰੀ ਮਾੜੀ ਨੀਤ, ਮੈਂ ਕਦੀ ਕਿਸੇ ਦਾ ਮਾੜਾ ਸੋਚਿਆ ਸੀ?
ਚੰਗਾ ਵੀ ਤੁਸੀਂ ਕਿਹਦਾ ਸੋਚਦੇ ਜੇ? ਹਰ ਇੱਕ ਨੂੰ ਸੋਚਦੇ ਹੋ ਕਿ ਇਹ ਬੜਾ ਮਾੜਾ ਵਾ, ਮੈਂ ਹੀ ਇਕੱਲੀ ਚੰਗੀ ਰਹਿ ਗਈ ਆ।
ਨੀ ਇਹਦੇ ਢਿੱਡ 'ਚ ਗੱਲਾਂ ਕਿਉਂ ਨਹੀਂ ਰਹੀਆਂ? ਜਾਂ ਫਿਰ ਤੂੰ ਦੱਸਿਆ ਤੇ ਜਾਂ ਫਿਰ ਉਹਨੇ ਦੱਸਿਆ, ਜੀਵਨ ਕੋ ਪਰਦਾ ਰਹਿ ਜਾਂਦੇ ਆ।
ਤੇ ਦੱਸਣ ਨਾਲ ਕੀ ਹੋ ਜਾਣਾ ਵਾ?
ਨੀ ਲੋਕੀ ਤਾਂ ਹੁੰਦਿਆਂ ਤੱਕ ਨਹੀਂ ਗੱਲਾਂ ਕੱਢਦੇ, ਇਹਨਾਂ ਨੇ ਪਹਿਲਾਂ ਹੀ ਦੱਸ ਸਾਰੀਆਂ ਗੱਲਾਂ।
ਕੱਢਦੇ ਹੀ
ਉਹਦਾ ਤੈਨੂੰ ਕੀ ਪਤਾ, ਉਹਦੀ ਨਜ਼ਰ ਬਹੁਤ ਮਾੜੀ ਹੈ।
ਓਦਾਂ ਹੀ ਮੰਮੀ ਤੁਹਾਡਾ ਹੀ ਦਿਮਾਗ ਪਤਾ ਨਹੀਂ ਕਿੱਦਾਂ ਦਾ ਵਾ, ਤੁਸੀਂ ਵੀ ਪੁੱਠੇ ਪਾਸੇ ਨੂੰ ਤੁਰ ਪੈਣਾ ਹੁੰਦਾ ਵਾ। ਕੋਈ ਕੰਮ ਹੋ ਜਾਏ ਸਹੀ, ਉਹਨਾਂ ਨੂੰ ਹੌਸਲਾ ਦੇਣ ਦੀ ਬਜਾਏ ਤੇ ਦੇ ਉਹਨਾਂ ਨਾਲ ਲੜਨ।
ਅੱਛਾ, ਹੌਸਲਾ ਦਿੰਨੀ
ਓਦਾਂ ਤੁਸੀਂ ਬੜੇ ਤੁਸੀਂ ਬਣਦੇ ਕਿ ਮੈਨੂੰ ਬੜਾ ਦੁੱਖ ਵਾ ਸਾਰਿਆਂ ਦਾ।
ਨੀ ਚੁੱਪ ਕਰਕੇ ਬਹਿ ਜਾ, ਤੇਰੀ ਜਿਹੜੀ ਜ਼ਬਾਨ ਚੱਲਦੀ ਹੈ, ਤੈਨੂੰ ਓਦਾਂ ਚਾਚੀ ਦਾ ਬੜਾ ਦੁੱਖ ਆਉਂਦਾ, ਉਧਰ ਜਾ ਕੇ ਬਹਿ ਜਾ ਤੂੰ ਵੀ।
ਚੁੱਪ ਕਰਕੇ ਬਹਿ ਜਾ। ਤੇ ਮੈਂ ਤੇ ਚਾਚੀ ਦਾ ਨਾਮ ਨਹੀਂ ਲਿਆ ਹੈਗਾ।
ਤੇ ਫਿਰ ਕਿ ਮੇਰੇ ਗੱਲ ਪੈਣੀ?
ਗੱਲ ਪੈਣੀ, ਮੈਂ ਤੁਹਾਨੂੰ ਭਾਬੀ ਵੱਲੋਂ ਕਹਿੰਦੀ ਵੀ ਕਿਹੜੀ ਗੱਲ ਉਹਨਾਂ ਨਾਲ ਲੜੀ ਜਾਂਦੇ ਹੋ।
ਬਹੁਤੀ ਤੂੰ ਭਾਬੀ ਦੀ ਸਕੀ ਵੱਡੀ ਭੁੱਲ ਵਾ ਸਾਨੂੰ ਉਹਦੀ।
ਮੰਮੀ, ਇਹੋ ਜਿਹੇ ਟਾਈਮ 'ਚ ਨਾ ਭਾਬੀ ਨੂੰ ਸਾਡੀ ਬੜੀ ਲੋੜ ਵਾ। ਉਹਨਾਂ ਨਾਲ ਲੜਨ ਦੀ ਬਜਾਏ ਨਾ ਉਹਨਾਂ ਦਾ ਸਹਾਰਾ ਬਣੋ। ਤੁਸੀਂ ਤੇ ਉਲਟਾ ਉਹਨਾਂ ਨੂੰ ਹੀ ਗੱਲਾਂ ਸੁਣਾਈ ਜਾਂਦੇ। ਉਹ ਚਾਹੁੰਦੇ ਸੀ ਕਿ ਮੇਰੇ ਨਾਲ ਇਦਾਂ ਹੋਏ, ਤੁਹਾਨੂੰ ਉਹਨਾਂ ਤੋਂ ਵੱਧ ਦੁੱਖ ਵਾ।
ਸਹਾਰਾ ਤਾਂ ਉਹਨੂੰ ਹੁਣ ਮੈਂ ਪੂਰਾ ਹੀ ਦਊਂਗੀ, ਉਹਨੂੰ ਮੈਂ ਵੇਲਣੇ ਥਾਣੀ ਲੰਘਾਵਾਂਗੀ, ਉਹਨੂੰ ਲੱਗ ਪਤਾ ਜਾਊਗਾ ਵੀ ਮੈਂ ਕਿਸ ਸਿਆਣੇ ਦੀ ਮੰਨੀ ਨਹੀਂ।
ਆਹ ਵੇਖੋ ਤੁਹਾਡੇ ਗੜੀ ਜੋੜੇ ਹੱਥ ਲੜਾਈਆਂ ਪਾਉਣ ਨੂੰ। ਤੁਸੀਂ ਚੰਗੇ ਭਲੇ ਹੋ ਘਰ ਦੇ ਵਿੱਚ, ਆਪਣੀ ਗਲਤੀ ਨਾ ਮੰਨਿਓ ਵੀ ਮੇਰੀ ਵੀ ਕੋਈ ਗਲਤੀ ਹੈਗੀ ਹੈ।
ਨਹੀਂ, ਮੈਂ ਗਲਤੀ ਕਿਹੜੀ ਕੀਤੀ ਆ?
ਤੇ ਫਿਰ ਉਹਦੀ ਕੀ ਗਲਤੀ ਆ?
ਮੈਂ ਗਲਤੀ ਕਿਹੜੀ ਕੀਤੀ ਆ? ਮੈਨੂੰ ਤਾਂ ਝੂਠਿਆ ਹੀ ਪਾਉਂਦੀ ਹਰ ਵਾਰੀ।
ਆਹ ਐਵੇਂ ਗਏ ਹੋ ਲੜਨ ਵਾਸਤੇ। ਹੱਦ ਹੋ ਗਈ ਮੰਮੀ ਉਦਾਂ ਹੀ ਤੁਹਾਡੇ ਵਾਲੀ ਵੀ ਤੁਸੀਂ ਕਿਸੇ ਦਾ ਕਸੂਰ ਕੱਢਣਾ ਤਾਂ ਆਪਣਾ ਤੁਸੀਂ ਮੰਨਣਾ ਨਹੀਂ ਹੁੰਦਾ।
ਉਹ ਗੱਲ ਆਪਣਾ ਨਹੀਂ ਮੰਨਣਾ ਹੁੰਦਾ। ਜੇ ਬੰਦਿਆਂ ਵਾਂਗੂ ਬਹਿ ਜਾਂਦੀ ਤੇ ਮੈਂ ਇਹਨਾਂ ਦੇ ਫਾਇਦੇ ਰੱਖ ਦੇਣੀ।
ਤੇ ਫਿਰ ਤੁਸੀਂ ਕੀ ਕਰ ਲੈਣਾ ਸੀ? ਕੀ ਕਰ ਲੈਣਾ ਸੀ ਫਿਰ ਤੁਸੀਂ?
ਕੀਤਾ ਸਾਡੇ ਰੱਬ ਟਾਈਮ ਸਾਡਾ ਲੰਘਾ ਹੀ ਦਿੰਦਾ, ਏਦਾਂ ਕੰਮ ਨਾ ਹੀ ਹੁੰਦਾ।
ਤੇ ਜੋ ਹੋਣਾ ਸੀ ਉਹ ਤੇ ਹੋ ਕੇ ਰਹਿਣਾ ਸੀ।
ਸੱਜੇ ਤੇਰੀ ਜ਼ਬਾਨ
ਇੰਨਾ ਕੁਝ ਹੋ ਜਾਂਦਾ ਵਾ ਤੇ ਫਿਰ ਤੁਸੀਂ ਉੱਥੇ ਰੋਕ ਲਿਆ ਕਰੋ ਨਾ ਸਾਰਾ ਕੁਝ।
ਤੇ ਤੇਰੀ ਸਰਜੇ ਜ਼ਬਾਨ, ਕਲੈਣੀਆਂ ਜ਼ਬਾਨਾਂ ਬੋਲਨੀ ਹੈ।
ਬੋਲਦੀ ਮੈਂ ਕਲੈਣੀ ਆ ਜ਼ਬਾਨਾਂ।
ਨਹੀਂ ਜੇ ਤੂੰ ਵੀ ਮੇਰਾ ਸਾਥ ਦੇਣਾ ਹੁੰਦਾ ਤਾਂ ਵੀ ਆਂਦੀ।
ਆ ਵੇਖੋ ਮੰਮੀ, ਤੁਸੀਂ ਨੀ ਕਿਸੇ ਦੇ ਬਣ ਸਕਦੇ, ਚੱਲ ਜਾਓ ਮੇਰੇ ਲਾਗੋਂ। ਆਣ ਕੇ ਤੇ ਮੇਰਾ ਸਿਰ ਖਾਣ ਦੇ।
ਇਹ ਤਾਂ ਇੱਕ ਵਾਰੀ ਨਹੀਂ ਆਖਿਆ ਵੀ ਭਾਬੀ ਦੀ ਗਲਤੀ ਆ, ਫੇਰ ਮੇਰੀ ਗੱਲ ਪੈਣ ਡਈ ਓ।
ਭਾਬੀ ਦੀ ਗਲਤੀ ਕਾਹਦੀ ਆ? ਜੋ ਕਰਮਾਂ 'ਚ ਲਿਖਿਆ ਨਾ ਉਹ ਮਿਲ ਹੀ ਜਾਣਾ ਵਾ।
ਚੰਗਾ ਭੈਣਾ, ਜੋ ਤੁਸੀਂ ਕਹੋਗੀਆਂ ਨਾ ਹੁਣ ਉਹੋ ਹੀ ਘਰ ਚ ਹੋਏਗਾ।
ਹੋਏਗਾ ਉਹ ਹੀ। ਤੁਹਾਡੇ ਵਾਂਗੂ ਥੋੜੀ ਸੜੂ ਸੜੂ ਕਰਦੇ ਰਹਿਣਾ, ਉਹਦਾ ਕਸੂਰ ਤੇ ਉਹਦਾ ਕਸੂਰ, ਆਪਣੀ ਗਲਤੀ ਨੀ ਮੰਨਦੇ। ਨੀਤ ਮੰਮੀ ਸਾਡੀ ਤੇ ਕਿਤੇ ਇੱਡੀ ਮਾੜੀ ਆ ਨਾ, ਇਹੋ ਹਰ ਵਕਤ ਸੋਚਦੀ ਰਹਿੰਦੀ, ਇਹਦੇ ਮੱਥੇ ਨੀ ਲੱਗਣ ਦੇਣਾ, ਉਹਦੇ ਮੱਥੇ ਨੀ ਲੱਗਣ ਦੇਣਾ। ਲੈ ਲਓ ਹੁਣ ਬਿਠਾ ਲਓ ਅੰਦਰ।
ਸੰਨੀ,
ਹਾਂਜੀ ਡੈਡੀ ਜੀ।
ਮੇਰੀ ਗੱਲ ਸੁਣ,
ਹਾਂਜੀ।
ਜੋ ਹੋਣਾ ਸੀ ਉਹ ਤਾਂ ਗਿਆ ਹੋ, ਤੇ ਹੁਣ ਨਾ ਜ਼ਿਆਦਾ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ ਕੋਈ।
ਉਹ ਤੇ ਚਲੋ ਡੈਡੀ ਜੋ ਹੋਣਾ ਸੀ ਹੋਣਾ ਸੀਗਾ। ਮੈਨੂੰ ਚਿੰਤਾ ਤੇ ਚੱਲ ਠੀਕ ਨਹੀਂ ਆ ਵੀ ਮੰਮੀ ਹੁਣ ਉਹਦੇ ਦੁਆਲੇ ਹੋਣ ਡਈ ਆ ਤੇ ਉਹ ਰੋਈ ਜਾਂਦੀ ਆ। ਅੱਗੇ ਉਹ ਕਿਹੜੀ ਹੁਣ ਸੁਖੀ ਆ।
ਵੇਖੋ ਹੁਣ ਉਹਦਾ ਵੀ ਕੀ ਕਸੂਰ ਆ, ਇਹ ਕੁਦਰਤ ਦੇ ਹੱਥ ਵਸ ਗੱਲਾਂ ਸਾਰੀਆਂ ਹੈ।
ਮੈਂ ਉਹੀ ਤੇ ਕਹਿਣ ਡਿਆ ਵਾਂ। ਉਹ ਉਹ ਤੇ ਰੱਬ ਨੇ ਕਰਨਾ ਜੋ ਕਰਨਾ।
ਇਹ ਆ ਵੀ ਜਦੋਂ ਬੰਦੇ ਨੇ ਕੋਈ ਚੀਜ਼ ਸੋਚੀ ਹੋਏ ਨਾ ਤੇ ਉਹ ਹੋਵੇ ਨਾ ਤੇ ਖਰਾਬ ਹੋ ਜੇ ਕੰਮ ਤੇ ਬੰਦੇ ਨੂੰ ਦੁੱਖ ਆਉਂਦਾ ਵਾ। ਮੰਮੀ ਤੇਰੀ ਵੀ ਇਸ ਹਿਸਾਬ ਨਾਲ ਡਈ ਆ।
ਨਹੀਂ ਹੈ ਤੇ ਮੰਮੀ ਵੀ ਸੱਚੀ ਆ, ਪਰ ਹੁਣ ਡੈਡੀ ਗਲਤੀ ਉਹਦੀ ਵੀ ਨਹੀਂ ਨਾ ਕੋਈ ਸਰਨ ਦੀ ਵੀ।
ਹੁਣ ਤੂੰ ਛੱਡ ਦੇ ਜਿਹੜੀਆਂ ਵੀ ਗੱਲਾਂ ਹੈਗੀਆਂ ਵਾ, ਤੂੰ ਆਪਣੇ ਕੰਮ ਵੱਲ ਧਿਆਨ ਦੇ, ਠੀਕ ਆ ਕਿ ਨਹੀਂ?
ਉਹ ਕੰਮ ਕਾਰ ਤੇ ਹੁਣ ਕਰਨਾ ਹੀ ਆ ਚਲੋ, ਉਹ ਤੇ ਨਹੀਂ ਰੋਕੇ ਜਾ ਸਕਦੇ।
ਉਹ ਤਾਂ ਨਹੀਂ ਨਾ ਰੋਕੇ ਜਾ ਸਕਦੇ, ਤੇ ਜੇ ਇਦਾਂ ਕਰੋਗੇ ਤੇ ਫਿਰ ਚਾਰ ਚਫੇਰੇ ਹੱਥ ਧੋ ਕੇ ਬੈਠੇ ਰਹੋਗੇ।
ਨਹੀਂ ਉਹ ਤੇ ਠੀਕ ਆ, ਮੈਂ ਕਹਿਣ ਡਿਆ ਵੀ ਚੱਲ ਮੈਂ ਤੇ ਕੰਮ ਕਾਰ ਕਰ ਲਾਂਗਾ ਬਾਹਰ, ਤੇ ਉਹ ਇਕੱਲੀ ਘਰ ਫਿਰ ਬੁਸਕਦੀ ਰਹਿੰਦੀ ਆ।
ਕੋਈ ਗੱਲ ਨਹੀਂ, ਉਹਨੂੰ ਕੱਲੀ ਨੂੰ ਕੀ ਆ, ਇੱਥੇ ਹੀ ਆਪਾਂ ਸਾਰੇ, ਕੋਈ ਨਹੀਂ ਮੈਂ ਸਮਝਾਉਂਗਾ ਉਹਨੂੰ।
ਤੁਸੀਂ ਮੰਮੀ ਨੂੰ ਸਮਝਾਇਓ ਮਾੜਾ ਜਿਹਾ ਵੀ ਕੁੱਖ ਨਹੀਂ ਹੁਣ ਜੋ ਹੋਣਾ ਸੀ ਉਹ ਰੱਬ ਨੇ ਜੋ ਕਰਨਾ ਹੀ ਕਰਤਾ ਵਾ, ਤੇ ਗਾੜੀ ਕੋਈ ਨਹੀਂ ਵਾਹਿਗੁਰੂ ਫਿਰ ਸੁਣੂਗਾ।
ਆਹੋ, ਉਹਦੇ ਮਹਾਰਾਜ ਦੇ ਘਰ 'ਚ ਸਾਰਾ ਕੁਝ ਹੀ ਹੈਗਾ ਵਾ, ਠੀਕ ਆ ਕਿ ਨਹੀਂ?
ਹਾਂਜੀ
ਤੇ ਹੁਣ ਏਦਾਂ ਲੜਿਆ ਕੀ ਹੋਣਾ ਵਾ? ਇਹ ਲੜਾਈ ਝਗੜੇ ਵਾਲੀ ਗੱਲ ਥੋੜਾ ਵਾ।
ਉਹੀ ਗੱਲ ਨਾ,
ਉਹ ਜੀ ਉਹ ਸ਼ੈਤਾਨ ਆ ਜਿਹੜੀ ਐਵੇਂ ਡਈ ਰਹਿੰਦੀ ਉਹਦੇ ਨਾਲ।
ਹੁਣ ਮੰਮੀ ਇਹ ਗੱਲ ਨੂੰ ਸਮਝਦੀ ਨਹੀਂ ਗੀ। ਮੰਮੀ ਨੂੰ ਮੈਂ ਕਹਿਣ ਡਿਆ, ਮੰਮੀ ਚੱਲ ਕੋਈ ਨਹੀਂ ਟਾਈਮ ਵੇਖ ਤੂੰ ਹੁਣ ਨਾ ਟਾਈਮ ਕਿੱਦਾਂ ਦਾ ਵਾ, ਕੋਈ ਨੀ ਤੂੰ ਗੁੱਸਾ ਕੱਢਣਾ ਵਾ ਬਾਅਦ ਚੋਂ ਕੱਢ ਲਈ, ਦੋ ਚਾਰ ਦਿਨ ਹਟ ਕੇ ਕੱਢ ਲਈ।
ਹੂੰ ਚੱਲ ਤੂੰ ਵੇ ਆਪਣਾ ਕੰਮ ਕਰ, ਤੂੰ ਵੀ ਆਪਣੇ ਕੰਮ ਵੱਲ ਜਰਾ ਕੁ ਨਾ ਹਿਸਾਬ ਕਿਤਾਬ ਲਾ ਆਪਣਾ ਵੀ, ਹੈਂ, ਐਵੇਂ ਢੇਰੀ ਢਾਹ ਕੇ ਨਾ ਬੈਠੇ ਰਹੋ।
ਕੋਈ ਨਹੀਂ ਡੈਡੀ, ਨਹੀਂ ਕੋਈ ਨਹੀਂ ਠੀਕ
ਤੇ ਕੋਈ ਨਹੀਂ ਮੈਂ ਕਰ ਲੂੰਗਾ ਉਹਦੇ ਨਾਲ ਵੀ ਗੱਲ, ਜਿਹੜੀ ਹੁਣ ਹੋ ਗਈ ਹੋ ਗਈ, ਗਾਂਹ ਨਹੀਂ ਕਰਦੀ ਕੋਈ।
ਹਾਂ ਠੀਕ ਠੀਕ ਆ।
ਲੈ ਕਿੰਨੇ ਦਿਨ ਹੋ ਗਏ ਅੱਜ ਰਸੋਈ 'ਚ ਵੜੀ ਨੂੰ। ਰਸੋਈ 'ਚ ਨਾ ਖਲਾਰਾ ਵੀ ਬੜਾ ਪਿਆ ਵਾ। ਜਿੱਦਾਂ ਮਰਜ਼ੀ ਆ ਨਾ, ਉਹ ਨਿਆਣੀ ਆ ਵਿਚਾਰੀ, ਇੰਨਾ ਹੀ ਬੜਾ ਵਾ ਵੀ ਰੋਟੀ ਪਾਣੀ ਟਾਈਮ ਨਾਲ ਦੇ ਦਿੰਦੀ ਰਹੀ ਆ। ਚੱਲ ਅੱਜ ਤੋਂ ਮੈਂ ਆਪ ਹੀ ਸਟਾਰਟ ਕਰਦੀ ਆ ਹੌਲੀ ਹੌਲੀ, ਹੁਣ ਤੇ ਬਾਂਹ ਥੋੜੀ ਠੀਕ ਲੱਗਦੀ ਆ। ਕੋਈ ਗੱਲ ਨਹੀਂ, ਹੌਲੀ ਹੌਲੀ ਕਰਕੇ ਕੰਮ ਤੇ ਸ਼ੁਰੂ ਕਰਾਂ। ਮੈਨੂੰ ਪਤਾ ਨਹੀਂ ਲੱਗਾ ਵੀ ਕੀ ਹਾਲ ਆ ਵਹੁਟੀ ਦਾ ਹੁਣ। ਜੇ ਮੈਂ ਫੋਨ ਕਰਨੀ ਆ ਤੇ ਮੇਰਾ ਫੋਨ ਵੀ ਨਹੀਂ ਚੁੱਕਦਾ ਕੋਈ, ਪਤਾ ਨਹੀਂ ਕੀ ਗੱਲ ਆ। ਠੀਕ ਹੋਵੇ ਸਹੀ। ਤੇ ਨਵ ਦਾ ਵੀ ਨਹੀਂ ਫੋਨ ਲੱਗਣ ਡਿਆ ਵੀ ਨਵ ਨੂੰ ਫੋਨ ਕਰਕੇ ਪੁੱਛ ਲਾਂ ਵੀ ਪੁੱਤ ਤੈਨੂੰ ਕੁਛ ਪਤਾ ਲੱਗਾ ਵਾ, ਅੰਤਰੀ ਟੈਨਸ਼ਨ ਤੇ ਹੈ ਹੀ ਆ ਨਾ ਮਨ ਦੇ ਉੱਤੇ। ਏਦਾਂ ਕਰਾਂ, ਮਨਜਿੰਦਰ ਨਾਲ ਜਾ ਕੇ ਗੱਲ ਕਰਨੀ ਆ, ਰਸੋਈ 'ਚ ਮੈਂ ਬਾਅਦ 'ਚ ਹੀ ਆਉਣੀ ਆ। ਮਨਜਿੰਦਰ, ਮਨਜਿੰਦਰ ਉੱਠੋ ਤਾਂ,
ਕੀ ਗੱਲ?
ਮੇਰੀ ਗੱਲ ਤੇ ਸੁਣੋ।
ਹਾਂ।
ਮੈਨੂੰ ਨਾ ਬੜਾ ਹੀ ਫਿਕਰ ਜਿਹਾ ਲੱਗਾ ਉਹ ਸ਼ਰਨ ਦਾ। ਜੇ ਮੈਂ ਫੋਨ ਕਰਦੀ ਆ ਨਾ ਹਸਪੀਟਲ ਤੇ ਮੇਰਾ ਫੋਨ ਵੀ ਨਹੀਂ ਚੁੱਕਦੇ, ਤੇ ਨਵ ਦਾ ਫੋਨ ਲੱਗਣ ਨਹੀਂ ਡਿਆ ਘਰ, ਤੇ ਕਿੱਦਾਂ ਪਤਾ ਕਰੀਏ ਵੀ ਕੀ ਹਾਲ ਆ ਵਹੁਟੀ ਦਾ ਹੁਣ। ਪਤਾ ਨਹੀਂ ਕੀ ਗੱਲ ਆ।
ਕੀਤਾ ਇੱਕ ਦੋ ਵਾਰੀ?
ਮੈਂ ਕੀਤਾ ਇੱਕ ਦੋ ਵਾਰੀ, ਮੇਰਾ ਤਾਂ ਚੁੱਕਿਆ ਨਹੀਂ ਉਹਨਾਂ ਨੇ। ਪਤਾ ਨਹੀਂ ਜਾਂ ਅੱਗੇ ਪਿੱਛੇ ਹੋਣਗੇ ਜਾਂ ਕੀ ਹਿਸਾਬ ਕਿਤਾਬ ਆ।
ਮੈਂ ਕਰਾਂ ਫਿਰ ਵੀਰ ਨੂੰ?
ਕਰੋ ਹਾਂ ਭਲਾ, ਮੈਨੂੰ ਤਾਂ ਰਾਤੀ ਵੀ ਨੀਂਦ ਨਹੀਂ ਆਈ। ਮੇਰਾ ਰਾਤੀ ਵੀ ਧਿਆਨ ਵਹੁਟੀ 'ਚ ਰਿਹਾ ਵਾ ਵੀ ਸਭ ਕੁਝ ਠੀਕ ਠਾਕ ਹੋਵੇ ਸਹੀ। ਡਿੱਗ ਵੀ ਕਹਿੰਦੇ ਜ਼ੋਰ ਨਾਲ ਹੀ ਗਈ ਥੋੜੀ ਜੀ।
ਹੈਂ?
ਆਹੋ।
ਚੱਲ ਕੋਈ ਨਹੀਂ,
ਉਦਾਂ ਤੇ ਕੁੜੀ ਆ ਜਾਂਦੀ ਹੁੰਦੀ ਆ, ਅਜੇ ਤੱਕ ਆਈ ਨੀ ਗੀ। ਗਈ ਹੈ ਰਿੰਗ?
ਰਿੰਗ ਤੇ ਜਾਣ ਡਈ ਹੈ, ਚੁੱਕਣ ਭਾਵ ਨਹੀਂ ਡਿਆ।
ਆਇਆ ਸੁੱਖ ਹੋਵੇ ਸਹੀ।
ਹੈਂ?
ਨਹੀਂ ਚੁੱਕਿਆ।
ਤਾਂ ਫੇਰ ਲਾ ਲੈਨੇ ਇੱਕ ਵਾਰੀ।
ਕੋਈ ਲਾਉਣ ਦਾ ਫਾਇਦਾ ਨਹੀਂਗਾ, ਮੈਂ ਲਾ ਹਟੀ ਆ।
ਇਹ ਗਏ ਕਿੱਥੇ ਸਾਰਾ ਟੱਬਰ?
ਆਇਆ ਹਸਪੀਟਲ ਬੈਠੇ ਕੱਲ ਦੇ, ਉਹਦਾ ਨਵ ਆਉਣ ਵਾਲੀ ਆ।
ਕਿਤੇ ਫੋਨ ਫਾਨ ਨਾ ਕਿਤੇ ਜਮਾ ਕਰਾਤੇ ਹੋਣ ਕਿਤੇ ਇਹਨਾਂ ਦੇ।
ਉਹ ਜਮਾ ਕਿੱਥੇ ਕਰਨੇ ਆ?
ਹੈਂ?
ਨਹੀਂ ਮੇਰੀ ਗੱਲ ਸੁਣੋ,
ਉਹ ਕਿਸੇ ਵੇਲੇ ਹੁੰਦਾ ਨਾ ਵੀ ਲਾਗੇ ਬੰਦੇ ਖਲੋਂਦੇ ਨੇ ਕਿ ਮੁੜ ਕੇ ਟਿੱਚ ਟਿੱਚ ਫੋਨਾਂ ਤੇ ਕਰੀ ਜਾਂਦੇ ਆ।
ਪਤਾ ਨਹੀਂ ਹੁਣ ਵਿਚਲੀ ਗੱਲ ਕੀ ਆ ਤੇ ਕੀ ਨਹੀਂ, ਤੇ ਪਰ ਤੁਸੀਂ ਆਪ ਚੱਲ ਜਾਓ ਜਾ ਕੇ ਖਬਰ ਲੈ ਆਓ ਹਾਂ ਤੁਸੀਂ।
ਜਾਂ ਇੱਕ ਵਾਰੀ ਮੈਨੂੰ ਫੋਨ ਲਾ ਕੇ ਵੇਖਣਾ ਤੇ ਫੇਰ।
ਫੋਨ ਹੀ ਲਾਈ ਜਾਇਓ, ਮੈਨੂੰ ਅੱਗੇ ਆਪਣੀ ਘਬਰਾਹਟ ਹੋਣ ਡਈ ਆ।
ਘਬਰਾਹਟ ਵਾਲੇ ਕੋਈ ਵੇਖਣੇ ਕੋਈ ਹਿਸਾਬ ਤਾਂ ਲਾ ਕੇ, ਤੂੰ ਏਡਾ ਦਿਲ ਨਾ ਨਿੱਕਾ ਕਰ ਨਾ।
ਨਹੀਂ ਚੁੱਕਦੇ।
ਹੁਣ ਫਿਰ ਕੀ ਕਰੀਏ ਫਿਰ?
ਕਰਨਾ ਕੀ ਆ, ਨਵ ਆਉਣ ਵਾਲੀ, ਨਵ ਨੂੰ ਆ ਲੈਣ ਦੋ ਤੇ ਪਤਾ ਲੱਗਦਾ ਵਾ ਨਾ, ਤੇ ਫੇਰ ਹੀ ਜਾਇਓ ਫਿਰ।
ਚੱਲ ਫਿਰ ਮੈਂ ਰੋਟੀ ਪਾਣੀ ਵੀ ਲੈ ਜੂ ਨਾਲ ਫਿਰ, ਹੋਰ ਫਿਰ ਕੀ ਕਰਨਾ।
ਚੱਲ ਮੈਂ ਚਾਹ ਬਣਾ ਕੇ ਲਿਆਵਾਂ, ਹੁਣ ਮੇਰੀ ਬਾਂਹ ਥੋੜੀ ਠੀਕ ਲੱਗਣ ਡਈ ਆ।
ਆਹੋ ਵੇਖ ਲਾ ਜੇ ਠੀਕ ਹੈ ਤੇ ਫੇਰ ਕਹਿੰਦੀ, ਫੇਰ ਨਾ ਕੰਧ ਕੁੰਧ ਚ ਮਾਰਨੀ ਫਿਆਹ ਹੁੰਦੀ ਹੁੰਦੀ।
ਆ ਨਹੀਂ ਨਹੀਂ, ਮਾੜਾ ਮੋਟਾ ਹੱਥ ਪੈ ਜਾਂਦਾ ਹੁਣ। ਤੇ ਮੈਂ ਚਾਹ ਬਣਾ ਕੇ ਲਿਆਉਂਦੀ, ਮੈਂ ਗਈ ਅੱਗੇ ਰਸੋਈ ਵਿੱਚ ਤੇ ਮੈਂ ਕਿਹਾ ਚੱਲ ਪਹਿਲਾਂ ਤੁਹਾਨੂੰ ਦੱਸਾਂ ਜਾ ਕੇ ਤੇ ਫਿਰ।
ਜੇ ਨਵ ਨੇ ਆਉਣਾ ਵਾ ਨਾ ਤੇ ਨਵ ਨੂੰ ਕੋਈ ਚਾਹ ਬਣਵਾ ਲਈ ਨਾ, ਤੂੰ ਰਹਿ ਤੇ ਛੱਡ ਪਰੇ।
ਚੱਲ ਚਾਹ ਦੀ ਕਿਹੜੀ ਗੱਲ ਆ, ਉਹ ਤਾਂ ਮੈਂ ਬਣਾ ਹੀ ਲੈਣੀ ਬਾਅਦ।
ਚੱਲ ਤੂੰ ਕਿਹੜੀ ਹਟਣਾ ਵਾ ਪੰਗੇ ਲੈਣੋਂ ਜਾ।
ਆਹ ਮੈਨੂੰ ਬਣਾ ਲੈਣ ਦੋ, ਕੋਈ ਨਹੀਂ, ਆਉਂਦੀ ਆ ਤੇ ਫਿਰ ਵੇਹਨੇ ਆ।
ਉਹ ਜੀਵਨ, ਓਏ ਆ ਫੋਨ ਆਉਂਦਾ ਭਰਜਾਈ ਤੇਰੀ ਦਾ, ਗੱਲ ਸੁਣ ਜਰਾ ਕੁ।
ਹਾਏ ਹਾਏ, ਇਹਦਾ ਫੋਨ ਨਾ ਚੁੱਕਿਓ, ਇਹਨੇ ਕਹਿਣਾ ਵਾ ਵੀ ਅਸੀਂ ਆਉਣ ਲੱਗੇ ਆ ਪਤਾ ਲੈਣ, ਤੇ ਮੇਰੇ ਭਾ ਦਾ ਪੈ ਜਾਣਾ ਸਿਆਪਾ, ਉਧਰ ਵੀ ਮੁਸੀਬਤ ਪਈ ਆ। ਹੁਣ ਨਾ ਵਿਚਾਰੀ ਆਪਣੇ ਘਰ ਦਾ ਕਰੇ ਕਿ ਮੇਰੇ ਘਰ ਦਾ ਕਰੇ। ਤੁਸੀਂ ਨਾ ਚੁੱਪ ਕਰਕੇ ਫੋਨ ਰਹਿਣ ਦਿਓ ਇਹਦਾ, ਫੋਨ ਚੁੱਕੋ ਹੀ ਨਾ, ਆਪੇ ਅਗਲੀ ਨੂੰ ਲੱਗੂ ਕਿ ਦਵਾਈ ਦਵਾਈ ਲੈਣ ਗਏ ਹੋਣੇ ਆ।
ਤੇ ਮੁੜ ਕੇ ਨਾ ਮੇਰੇ ਸਿਰ ਤੇ ਰੋਸੇ ਨਾ ਕਰਦੀ ਮੇਰੀ ਵੀ ਮੇਰੀ ਭਰਜਾਈ ਦਾ ਫੋਨ ਨਾ ਤੂੰ ਚੁੱਕਦਾ ਨਹੀਂ।
ਮੈਂ ਕੋਈ ਰੋਸਾ ਨਹੀਂ ਕਰਦੀ, ਅੱਗੇ ਮੈਂ ਕਿੰਨੇ ਕੁ ਰੋਸੇ ਕਰਨੀ ਤੁਹਾਡੇ ਨਾਲ।
ਤੇ ਕਰਦੀ ਇੱਥੇ
ਠੀਕ ਆ, ਹੁਣ ਮੇਰੀ ਬਾਂਹ ਅਜੇ ਚੰਗੀ ਤਰ੍ਹਾਂ ਪੈਂਦੀ ਨੀ ਗੀ ਤੇ ਮੈਂ ਕਿੱਦਾਂ ਰੋਟੀ ਪਾਣੀ ਬਣਾ ਕੇ ਖਵਾਲਾਂ?
ਉਹਨੂੰ ਕਹਦੇ ਆ, ਕਹਦੇ ਆ ਵੀ ਮਾੜਾ ਜਿਹਾ ਦੋ ਦਿਨ ਠਹਿਰ ਕੇ ਆਏ ਨੇਗੇ।
ਉਹ ਮੈਂ ਨਹੀਂ ਕਹਿਣਾ ਅੱਗੇ, ਅੱਗੇ ਮੈਂ ਉਹਨਾਂ ਨੂੰ ਮਨਾ ਕੀਤਾ ਸੀਗਾ, ਉਹਨੇ ਕਹਿਣਾ ਬਾਰ-ਬਾਰ ਮਨਾ ਕਰੀ ਜਾਂਦੀ ਆ, ਆਉਣ ਨਹੀਂ ਦਿੰਦੀ।
ਉਹ ਚੱਲ ਯਾਰ, ਅਗਲਾ ਫੋਨ ਕਰਨ ਡਿਆ ਵਾ ਆਣਾ ਮਨਾ ਕੀਤਾ।
ਰਹਿਣ ਦੋ ਤੁਸੀਂ, ਚੁੱਕੋ ਹੀ ਨਾ ਫੋਨ।
ਚੱਲ ਤੇਰੀ ਮਰਜ਼ੀ ਆ, ਆ ਹੀ ਗਿਆ।
ਆਹੋ ਰਹਿਣ ਦੋ, ਰੱਖ ਦੋ ਪਰੇ।
ਹਾਂ,
ਹਾਂ
ਛੇਤੀ ਅੜੀ ਚਾਹ ਲੈ ਕੇ ਮੈਂ ਜਾਣਾ ਕਿਤੇ ਕੰਮ।
ਚੰਗਾ।
ਆਏ ਓਏ।
ਇਹਨਾਂ ਨੂੰ ਕੀ ਪਤਾ ਵਾ, ਇਹ ਤੇ ਆਪਣੀਆਂ ਮਾਰੀ ਜਾਣ ਡੇ ਆ। ਕਹਦੇ ਆਪਣੀ ਭਰਜਾਈ ਨੂੰ ਆ ਜੇ, ਉਹਨੇ ਆਣ ਕੇ ਸੁੱਖ ਗੁਜ਼ਾਰਨੀ ਆ। ਹੈ ਜਿੱਦਾਂ ਦੀਆਂ ਉਹਦੀਆਂ ਆਦਤਾਂ ਵਾ, ਮੈਨੂੰ ਤੇ ਉਹਦੀਆਂ ਆਦਤਾਂ ਨਹੀਂ ਚੰਗੀਆਂ ਲੱਗਦੀਆਂ। ਕਦੀ ਕੁਛ ਕਹਿਣਾ, ਕਦੀ ਕੁਛ ਕਹਿਣਾ ਵਾ, ਹੋਰ ਨਹੀਂ ਕੁਛ ਤੇ ਕਹਿਣਾ। ਲੈ ਮੈਨੂੰ ਇੰਨੇ ਪੈਸਿਆਂ ਦੀ ਲੋੜ ਆ, ਮੈਨੂੰ ਇੰਨੇ ਪੈਸੇ ਦੇ ਦੇ ਭੈਣ ਜੀ, ਮੈਂ ਸੂਟ ਲੈਣੇ, ਮੇਰੇ ਕੋਲ ਸੂਟ ਨਹੀਂ ਹੈਗੇ। ਜਿੱਦਾਂ ਭੈਣ ਜੀ ਨੇ ਖਾਣ ਪੁੱਟੀ ਹੁੰਦੀ ਆ। ਇਹਨਾਂ ਨੂੰ ਕਿਸੇ ਦੇ ਦੁੱਖ ਨਾ ਨਹੀਂ ਹੈਗਾ। ਰਹਿਣ ਦੇ, ਵੱਜਦਾ ਫੋਨ ਇਹਦਾ ਬੁਲਾ ਦਾ।
ਸਾਡੀ ਤੇ ਕਿਸਮਤ ਹੀ ਸੜ ਗਈ ਆ। ਆਨੀ ਹਾਂ ਰੱਬ ਨੇ ਸੁਣੀ ਆ ਤੇ ਕਿਤੇ ਘਰ 'ਚ ਰੌਣਕਾਂ ਹੋਣਗੀਆਂ, ਫਿਰ ਨਿੱਕਾ ਜਿਹਾ ਸਾਡੇ ਘਰ ਖੇਡੇਗਾ। ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਆ ਬਲਛਣੇ ਦੀ। ਕੀ ਕਰਾਂ, ਜਾਨ ਬੜੀ ਦੁਖੀ ਆ। ਹਾਏ ਰੱਬਾ, ਤੂੰ ਏਦਾਂ ਨਾ ਹੀ ਕਰਦਾ, ਕਿਤੇ ਰਹਿਣ ਦਿੰਦਾ, ਕਿਤੇ ਨਿੱਕਾ ਜਿਹਾ ਵਿਹੜੇ 'ਚ ਤੁਰਿਆ ਫਿਰਦਾ, ਕਿੱਡਾ ਸੋਹਣਾ ਲੱਗਦਾ। ਚਲੋ ਕੀ ਕੀਤਾ ਜਾਏ ਹੁਣ, ਇਹ ਵੀ ਰੱਬ ਦੇ ਹੱਥ ਵੱਸ ਹੀ।